ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਟੌਪ ਬਰੀਡ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਾਈ ਕੋਲੇ ਵੱਛੀ ਆ ਟੌਪ ਬਰੀਡ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਸੈਦੋ ਜੀ, ਨਾਂ ਚਮਕੌਰ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਜੀ?
ਨੇੜੇ ਇੱਧਰ ਮਧੇ ਵੀ ਨੇੜੇ ਆ, ਆਲਮਪੁਰਾ ਵੀ, ਅਲਕੜੇ ਵੀ, ਇੱਧਰ ਆ ਪਿੰਡ ਨੇੜੇ ਹੀ ਆ ਜੀ ਸਾਰੇ।
ਮੋਬਾਈਲ ਨੰਬਰ ਬੋਲ।
90565 98364 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਪਲੂਣ ਸੂੰਦੀ ਆ ਜੀ।
ਕਿੰਨੇ ਕੁ ਦਿਨ ਲਊ ਕਰਮ ਵਾਲੀ?
ਦਿਨ ਤਾਂ ਤਿਆਰੀਆਂ 'ਚ ਹੀ ਆ ਜੀ।
ਤਿਆਰੀਆਂ ਚ ਆ ਨਾ?
ਹਾਂਜੀ, ਬਿਲਕੁਲ ਤਿਆਰੀਆਂ 'ਚ ਆ।
ਜਮਾ ਸੂਣ ਦੀਆਂ ਤਿਆਰੀਆਂ।
ਠੰਡੀ ਸੀਲ ਬਥੇਰੀ ਆ ਜੀ।
ਲੈ ਬਾਈ, ਲੇਵਾ ਚੈੱਕ ਕਰ ਲਓ।
ਲੇਵਾ ਚੈੱਕ ਕਰ ਲਓ, ਐ ਨਹੀਂ ਕਿਸੇ ਪਾਸੋਂ ਲਾ।
ਕਮਾਲ ਦਾ।
ਠੰਡੀ ਜਿਵੇਂ ਪਲੂਣ ਵੱਛੀ, ਐ ਨਹੀਂ ਹੈਗਾ ਵੀ ਉਹ ਆ।
ਸਹੀ ਗੱਲ।
ਇਹਦਾ ਬਾਦੀ ਬੂਦੀ ਚ ਥਣ ਥੁਣ ਬਥੇਰਾ ਚੰਗਾ ਲੱਗਾ।
ਸਹੀ ਗੱਲ ਹੈ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਢਿੱਲ ਬਹੁਤ ਪਈ ਹੈ, ਢਿੱਲ।
ਹਾਂਜੀ ਹਾਂ, ਢਿੱਲਾਂ ਤਾਂ ਹਜੇ ਭਰਨੀਆਂ ਜੀ ਇਹ ਚੀਜ਼ਾਂ।
ਆ ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ, ਫੇਰ ਕਰਮ ਵਾਲੀ ਨੇ ਸੂਣਾ। ਬਰੀਡ
ਠੰਡੀ ਤਾਂ ਇਧਰੋਂ ਬਾਈ, ਇਧਰੋਂ ਬਾਈ, ਐ ਨਹੀਂ ਕੋਈ ਹੈਗਾ, ਛੋਟਾ ਥਣ ਨਹੀਂ ਹੈਗਾ ਬਈ। ਕੱਦ ਕਾਠ ਪੂਰਾ ਵੱਛੀ ਦਾ।
ਠੀਕ ਆ। ਠੰਡੀ ਫੁੱਲ ਆ, ਕਹਿਣਾ ਕਰਮ ਵਾਲੀ ਨੇ ਕੋਈ। ਖੋਲ ਦੇ ਬਾਈ, ਤੋਰ ਦੇ।
ਤੋਰੀ।
ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਕਿੰਨਾ ਕੁ ਦੁੱਧ ਦੇ ਦੂ ਉਮੀਦ ਜੀ, ਕਿੰਨੀ ਕੁ ਐਸਟੀਮੇਟ ਜਾ?
ਬਾਈ ਉਮੀਦ ਤਾਂ ਮੈਂ ਤਾਂ ਇਹਦੀ 35 ਦੀ ਕਰਦਾ, 30 32 ਤਾਂ ਆਰਾਮ ਨਾਲ ਹੀ ਕੱਢੀ ਜਾਣਾ ਵੀਰੇ ਵੱਛੀ ਨੇ।
ਠੀਕ ਆ। ਬਿਊਟੀਫੁੱਲ ਆ, ਬਰੀਕੀ ਚ ਬਹੁਤ ਆ, ਫੇਸ ਦੀ ਕੁਆਲਿਟੀ।
ਛੇ ਦੰਦ ਆ ਬਾਈ।
ਠੀਕ ਆ ਬਾਈ।
ਐਵੇਂ ਆਪਾਂ ਚਾਰ ਕਹਿ ਦਈਏ, ਦੋ ਕਹਿ ਦਈਏ, ਮੁੜ ਕੇ ਅਗਲਾ ਇੱਥੇ ਆ, ਕੱਦ ਦੇਖ ਲਓ।
ਕੱਦ ਦਾ ਅੰਦਾਜ਼ਾ ਲਾ ਲਿਓ ਬਈ, ਕੱਦ ਵੀ ਚੰਗਾ।
ਚੜੀ ਚੁੜੀ ਚਾਹੀਏ ਵੱਛੀ ਦਾ।
ਤੇ ਤੋਰਾ ਉੱਤੋਂ ਪੱਧਰ, ਇੱਕ ਨੰਬਰ ਵਹਿੜ ਆ ਬਾਈ।
ਤੁਰ ਨਹੀਂ ਹੁੰਦਾ ਵੱਛੀ ਤੋਂ ਹਜੇ।
ਡਾਇਮੰਡ ਪੀਸ ਆ, ਨਗੀਨਾ ਹੀ ਆ ਬਾਈ।
ਮੂੰਹ ਦਿਖਾ ਦੇ, ਮੂੰਹ ਫੇਸ ਦਿਖਾ ਦੇ।
ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ, ਛੋਟਾ ਜਿਹਾ ਫੇਸ ਆ ਨਾ।
ਹਾਂ, ਛੋਟਾ ਬਿਲਕੁਲ।
ਮੁੱਲ ਕੀ ਆ, ਜਾਇਜ਼ ਆ?
ਮੁੱਲ ਫੋਨ ਤੇ ਕਰ ਦਾਂਗੇ ਜੀ।
ਜਾਇਜ਼ ਹੋ?
ਜਾਇਜ਼ ਕਰਾਂਗੇ ਬਿਲਕੁਲ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਕਈ ਵਾਰੀ ਨਾ ਵਪਾਰੀ ਪੂਰੀ ਲਿਜਾਂਦੇ ਆ ਬਾਈ, ਇਤਰਾਜ਼ ਕਰਨ ਲੱਗ ਜਾਂਦੇ ਆ ਫਿਰ।
ਸਹੀ ਆ, ਪਰ ਇੱਕ ਚੀਜ਼ ਆ ਕਿ ਨਹੀਂ?
ਹਾਂਜੀ ਹਾਂ, ਦੇਖ ਲਓ, ਕੋਲ ਹੋ ਕੇ ਦਿਖਾ ਦਿਓ ਬਸ ਤੁਸੀਂ। ਉਰੇ ਨੂੰ ਕਰਕੇ ਬੰਨ੍ਹ ਲਈ ਕੰਧ ਤੋਂ ਉਰੇ ਨੂੰ, ਉਰੇ ਨੂੰ।
ਸਹੀ ਆ। ਠੰਡੀ ਫੁੱਲ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਰੀਡ ਫੁੱਲ ਆ।
ਤਿਆਰੀਆਂ ਚ ਆ ਸੂਣ ਚ।
ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ, ਹੋਰ ਤਕਰੀਬਨ ਮੰਨ ਕੇ ਚੱਲੋ ਸ਼ਾਮ ਤੱਕ 2 ਘੰਟੇ ਤਾਈਂ, 3 ਘੰਟੇ ਤਾਈਂ ਕਰਮ ਵਾਲੀ ਨੇ ਸੂ ਪੈਣਾ ਗਾ।
ਹਾਂਜੀ ਹਾਂਜੀ।
ਮੁੱਲ ਜਾਇਜ਼ ਹੋਊ ਬਾਈ ਕਹਿੰਦਾ ਬਾਹਲਾ।
ਜਾਇਜ਼ ਕਰਾਂਗੇ ਫੋਨ ਤੇ ਬਾਈ, ਠੰਡੀ ਸੀਲ ਦੇਖ ਲੈ।
ਸਹੀ ਆ। ਅੱਗੇ 2 ਨੰਬਰ ਤੇ ਵੱਛੀ, ਕਿੰਨੀ ਕੁ ਉਮਰ ਹੈ ਜੀ?
ਇਹ 8 ਕੁ ਮਹੀਨੇ ਦਾ ਬੱਚਾ ਜੀ।
ਕਿਹੜੇ ਟੀਕੇ ਦੀ ਆ?
ਇਹ ਰਮਾਡਾ ਦੀ ਹੈ ਵੀਰੇ, ਦੱਸੀ ਮਾਲਕਾਂ ਨੇ ਆਪਾਂ ਨੂੰ, ਠੀਕ ਹੈ ਨਾ? ਆਪਾਂ ਲੈ ਕੇ ਆਉਣੇ, ਜਿਵੇਂ ਅਗਲਾ ਆਪਾਂ ਨੂੰ ਦੱਸ ਦਿੰਦਾ, ਉਹ ਵੀ ਆਪਾਂ ਦੱਸ ਦਿੰਦੇ ਆ।
ਸਹੀ ਗੱਲ ਆ ਬਾਈ, ਅੱਗੇ ਆਪਦੇ ਅਗਲਾ।
ਹਾਂ, ਆਈਡੀਆ ਲਾ ਲੇ, ਦੇਖ ਲੈ, ਹਨਾ, ਠੀਕ ਹੈ ਨਾ ਗੱਲ?
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ ਬਾਈ?
32 ਦੇ ਲੀਟਰ ਦਾ ਦੱਸਿਆ ਵੀਰੇ ਵਹਿੜ ਦਾ, ਦੂਜੇ ਸੂਏ ਦੀ ਮਾਂ ਦਾ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਦੇ।
ਫੇਸ ਫੂਸ, ਪੈਰ ਪੂਰ ਬੱਚੀ ਦੇ, ਝੋਲੀ ਬਹੁਤ ਪਲਿਆ ਵਾ ਬੱਚਾ ਵੀਰੇ।
ਪਲੀ ਵੀ ਚੰਗੀ ਆ, ਫੇਸ ਦੀ ਇੱਕ ਨੰਬਰ ਆ। ਥਣ ਝੋਲੀ ਕਿਵੇਂ ਆ?
ਬਿਲਕੁਲ ਓਕੇ ਆ ਵੀਰੇ, ਦਿਖਾਵਾਂਗੇ ਵੀ ਆਪਾਂ। ਕੱਲਾ ਕੱਲਾ ਥਣ, ਜਿਹੜਾ ਥਣ ਲੱਗਿਆ ਬੱਸੀ।
ਠੀਕ ਆ ਬਾਈ।
ਹੌਲੀ ਤੋਰ, ਘੋੜੀ ਵਾਂਗੂ ਨਾ ਤੋਰ।
ਇੱਕ ਨੰਬਰ ਪ੍ਰਿੰਟ, ਇੱਕ ਨੰਬਰ ਬਰੀਡ ਫੁੱਲ ਆ ਤੇ ਸੀਮਨ ਵੀ ਕਰਮ ਵਾਲੀ ਸੇਤੂ ਹੀ ਲੈ ਲਓ, ਕਹਿੰਦੇ ਬਾਈ।
ਹਾਂਜੀ ਹਾਂਜੀ।
ਇਹਦਾ ਮੁੱਲ ਜਾਇਜ਼ ਆ?
ਇਹਦਾ ਮੁੱਲ ਜੀ 27,000 ਆ ਜੀ, ਹਾਂ ਨਾ ਦਾ।
ਮਾਣ ਤਾਨ ਹੋ ਜੂ?
ਹਾਂਜੀ, ਬਸ ਮਾਣ ਤਾਨ ਵਾਲਾ ਹੀ ਦੱਸਿਆ ਜੀ।
ਓਕੇ ਬਾਈ, 27 ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਝੋਲੀ ਦਿਖਾ ਦਿਓ ਬੱਚੇ ਦੀ।
ਝੋਲੀ ਨੇੜ ਤੋਂ ਚੈੱਕ ਕਰ।
ਖੜੇ ਜੋ, ਖੜੇ ਤੋਂ।
ਚਾਰ ਥਣ ਆ ਬਾਈ ਕਹਿੰਦਾ ਇੱਕ ਨੰਬਰ।
ਚਾਰੇ ਚਾਰੇ।
ਫੜੀ ਪੂਸ ਬਾਈ।
ਲੈ ਬਾਈ।
ਕਿਆ ਬਾਤ ਹੈ, ਇੱਕ ਨੰਬਰ ਝੋਲੀ ਆ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।